ਜੀਵਨ ਦੇ ਵਿੱਚ ਅਨੇਕ ਪ੍ਰਕਾਰ ਦੇ ਕਸ਼ਟ ਸਹਾਰਦਿਆਂ ਹੋਇਆਂ ਉਸ ਪਰਮਾਤਮਾ ਦੇ ਨਾਲ ਬਿਰਤੀ ਨੂੰ ਜੋੜ ਕੇ ਰੱਖਿਆ ਅਤੇ ਜਿਹੜਾ ਵੀ ਕੋਈ ਮਾਈ ਭਾਈ ਗੁਰਮੁਖ ਪਿਆਰਾ ਉਹਨਾਂ ਦੀ ਸੰਗ ਦੇ ਵਿੱਚ ਆਉਂਦਾ ਸੀ, ਉਸ ਮਾਈ ਭਾਈ ਨੂੰ ਉਸ ਪਰਮੇਸ਼ਰ ਦੇ ਨਾਲ ਜੋੜਦੇ ਸਨ। ਜਿਸ ਤਰ੍ਹਾਂ ਇੱਕ ਉਦਾਹਰਣ ਹੈ, ਕਹਿੰਦੇ ਇੱਕ ਵਾਰੀ ਇੱਕ ਸੇਵਾਦਾਰ ਮਹਾਂਪੁਰਸ਼ਾਂ ਦੇ ਕੋਲ ਆਇਆ। ਮਹਾਂਪੁਰਸ਼ ਬਹੁਤ ਬੀਤਰਾਗ ਸਨ, ਸਤਿਕਾਰਯੋਗ ਸੰਤ ਬਾਬਾ ਦਲੇਰ ਸਿੰਘ ਜੀ ਵਰਗੇ। ਆ ਕਰਕੇ ਕਹਿਣ ਲੱਗਾ, ਮਹਾਂਪੁਰਸ਼ੋ, ਜਿਹੋ ਜਿਹਾ ਆਨੰਦ, ਜਿਹੋ ਜਿਹੀ ਸ਼ਾਂਤੀ ਤੁਹਾਡੇ ਅੰਦਰ ਹੈ, ਮੈਂ ਵੀ ਇਹੋ ਜਿਹੀ ਪ੍ਰਾਪਤ ਕਰਨਾ ਚਾਹੁੰਦਾ। ਮੈਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿਓ, ਮੈਂ ਇੱਥੇ ਰਹਿ ਕਰਕੇ ਸੇਵਾ ਕਰਨਾ ਚਾਹੁੰਦਾ ਹਾਂ। ਮਹਾਂਪੁਰਸ਼ਾਂ ਨੇ ਆਗਿਆ ਦੇ ਦਿੱਤੀ, ਪਰ ਉਹਨਾਂ ਮਹਾਂਪੁਰਸ਼ਾਂ ਨੇ ਇੱਕ ਕੰਮ ਕੀਤਾ। ਉਹਨਾਂ ਨੂੰ ਪਤਾ ਸੀ ਇਹ ਇੱਕ ਬਹੁਤ ਅਭਿਮਾਨੀ। ਉਹਨਾਂ ਨੇ ਇੱਕ ਲੋਹੇ ਦੀ ਚਾਟੀ ਮੰਗਵਾਈ, ਉਸ ਚਾਟੀ ਦੇ ਵਿੱਚ ਪਤਲਾ ਜਿਹਾ ਕਾਗਜ਼ ਲਗਾਇਆ, ਇੱਕ ਪਾਰਸ ਦਾ ਜਿਹੜਾ ਪੱਥਰ ਸੀ ਉਸ ਚਾਟੀ ਦੇ ਵਿੱਚ ਰੱਖ ਦਿੱਤਾ। ਕਹਿੰਦੇ ਇਸ ਨੂੰ ਫਲਾਨੀ ਅਲਮਾਰੀ ਦੇ ਵਿੱਚ ਰੱਖ ਦੇ। ਉਹ ਸੇਵਾਦਾਰ ਰੱਖ ਆਇਆ। ਮਹਾਂਪੁਰਸ਼ਾਂ ਦੀ ਸੇਵਾ ਦੇ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ, ਮੈਂ ਤੁਹਾਡੀ ਚੌਦਾਂ ਸਾਲਾਂ ਤੋਂ ਸੇਵਾ ਕਰ ਰਿਹਾ, ਜਿਹੋ ਜਿਹਾ ਆਨੰਦ, ਜਿਹੋ ਜਿਹੀ ਸ਼ਾਂਤੀ ਤੁਹਾਡੇ ਅੰਦਰ ਹੈ, ਮੈਨੂੰ ਅਜੇ ਤੱਕ ਉਹੋ ਜਿਹੀ ਸ਼ਾਂਤੀ, ਉਹੋ ਜਿਹਾ ਆਨੰਦ ਪ੍ਰਾਪਤ ਨਹੀਂ ਹੋਇਆ। ਮਹਾਂਪੁਰਸ਼ ਕਹਿਣ ਲੱਗੇ, ਉਸਨੇ ਲੋਹੇ ਨੂੰ ਸੋਨਾ ਬਣਾਇਆ ਕਿ ਨਹੀਂ ਬਣਾਇਆ? ਜਦੋਂ ਕਹਿੰਦੇ ਉਹ ਚਾਟੀ ਚੁੱਕ ਕਰਕੇ ਬਾਹਰ ਲਿਆਂਦੀ, ਦੇਖਿਆ ਉਸੇ ਤਰ੍ਹਾਂ ਲੋਹੇ ਦੀ ਉਸੇ ਤਰ੍ਹਾਂ ਪਈ। ਮਹਾਂਪੁਰਸ਼ ਕਹਿਣ ਲੱਗੇ, ਭਾਈ, ਇਸ ਨੇ ਇਸ ਨੂੰ ਸੋਨੇ ਦਾ ਨਹੀਂ ਬਣਾਇਆ, ਉਹ ਵਿਅਕਤੀ ਦੇ ਨਾਲ ਸੰਗ ਨਹੀਂ ਹੋਇਆ। ਬੇਸ਼ੱਕ ਚੌਦਾਂ ਸਾਲ ਵਿੱਚ ਪਿਆ ਰਿਹਾ ਹੈ, ਪਰ ਇਸ ਨੂੰ ਲੋਹੇ ਦੇ ਨਾਲ ਪਾਰਸ ਦਾ ਸੰਗ ਨਹੀਂ ਹੋਇਆ। ਜਦੋਂ ਉਸਨੇ ਦੇਖਿਆ, ਕਹਿੰਦਾ, ਮਹਾਤਮਾ ਜੀ, ਇਸ ਦੇ ਵਿੱਚ ਇੱਕ ਪਤਲੇ ਜਿਹੇ ਕਾਗਜ਼ ਦੀ ਪਰਤ ਹੈ। ਮਹਾਂਪੁਰਸ਼ ਕਹਿਣ ਲੱਗੇ, ਭਾਈ, ਉਹ ਜਿਹੜੀ ਪਰਤ ਹੈ ਉਸ ਨੂੰ ਬਾਹਰ ਕੱਢ ਦੇ। ਕਹਿੰਦੇ ਜਦੋਂ ਹਲਕਾ ਜਿਹਾ ਕਾਗਜ਼ ਖਿੱਚ ਕਰਕੇ ਬਾਹਰ ਕੱਢਿਆ, ਜਿਹੜਾ ਪਾਰਸ ਦਾ ਪੱਥਰ ਸੀ ਉਸ ਦਾ ਲੋਹੇ ਦੇ ਨਾਲ ਸੰਜੋਗ ਹੋਇਆ, ਤਾਂ ਜਿਹੜੀ ਉਹ ਲੋਹੇ ਦੀ ਚਾਟੀ ਸੀ ਉਹ ਸੋਨੇ ਦੀ ਬਣ ਗਈ। ਉਹ ਸੇਵਾਦਾਰ ਮਹਾਂਪੁਰਸ਼ਾਂ ਦੇ ਚਰਨਾਂ ਤੇ ਡਿੱਗ ਪਿਆ। ਕਹਿੰਦਾ, ਮਹਾਂਪੁਰਸ਼ੋ, ਕਿਰਪਾ ਕਰੋ, ਕੀ ਕਾਰਨ ਹੋਇਆ, ਮੈਂ ਚੌਦਾਂ ਸਾਲ ਸੇਵਾ ਕੀਤੀ ਪਰ ਮੇਰੀ ਸੇਵਾ ਸਫਲ ਨਹੀਂ ਹੋਈ। ਮਹਾਂਪੁਰਸ਼ ਕਹਿਣ ਲੱਗੇ, ਭਾਈ, ਤੂੰ ਬੇਸ਼ੱਕ ਭਾਵੇਂ ਚੌਦਾਂ ਸਾਲ ਸੇਵਾ ਕਰਦਾ ਰਿਹਾ ਹੈ, ਪਰ ਤੇਰੇ ਅੰਦਰ ਅਭਿਮਾਨ ਹੈ, ਹਉਮੈ ਹੈ।
यदि देखना हो तो उसके लिए श्रद्धा रूपी और विश्वास रूपी एक आंख की जरूरत पड़ती है। और संत के पास जाने के लिए दो बाधक हैं। यदि उन बाधकों को पीछे हटाएंगे तब ही सही स्वरूप में संत के दर्शन होंगे। के मान और मोह, ये दोनों चीजें यदि आपके साथ जाएंगे तो आपको क्या होगा? तो अपना ही मान पर्दा किस चीज का था?
ये मान और मोह का जो पर्दा है, वे ये संत की जो भीतर की दृष्टि है तो उसको देखने। इसलिए जब संत की शरण में जाना हो या कुछ लेने के लिए जाना हो, संत की शरण जाओ, यानी कि श्री गुरु महाराज जी की शरण में जब भी जाओ तो वहां और मोह ये दोनों मत ले जाना। यदि ये दोनों साथ जाएंगे तो आपको क्या दिखाई देगा? तो आपको सामने वाले जो सामने का व्यक्ति है उसके भीतर भी मान और मोह दिखाई देगा। तो इसलिए ये छोड़ के जाओगे फिर भीतर से कुछ और ही दिखाई देगा। बस फिर मन ही मन इनको प्रणाम करके ये कहा कि महाराज बोलने की शक्ति दो तो हम भी कुछ सुना सकें। बस इतना ही कहते हुए मैं अपनी वाणी को यहीं पर विश्राम देती हूँ। यदि कहने में कोई त्रुटि रह गई हो तो उसके लिए क्षमा चाहती हूँ। वाहेगुरु जी का खालसा, वाहेगुरु जी।
ਸਰਵਣ ਕਰਵਾ ਰਹੇ ਸਨ ਸਵਾਮੀ ਵਿਸ਼ਵ ਭਾਰਤੀ ਜੀ ਲੁਧਿਆਣੇ ਵਾਲੇ। ਆਓ ਸਰਵਣ ਕਰੀਏ ਸਾਡੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੰਤੋਖ ਸਿੰਘ ਜੀ ਥੜੇ ਵਾਲੇ, ਪ੍ਰਧਾਨ ਨਿਰਮਲਾ ਸੰਤ ਸਮਾਜ, ਉਹ ਵੀ ਪੰਜ ਸੱਤ ਮਿੰਟ ਵਾਸਤੇ ਆਪ ਸਰਬੱਤ ਸੰਗਤਾਂ ਨੂੰ।
ਜਨ ਆਵਨ ਕਾ ਇਹ ਸੁਆਉ। ਜਨ ਪਤਿਤ ਪਾਵਨ ਭਗਤ ਵਸ਼ਲ ਕਰੁਣਾ ਨਿਧਾਨ ਸਤਿਗੁਰੂ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਗੁਰੂ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ 'ਚ ਸਜ ਬੈਠੀਆਂ ਸਾਰੀਆਂ ਸੰਗਤਾਂ, ਸਤਿਗੁਰਾਂ ਦੀ ਬਖਸ਼ਿਸ਼, ਗੁਰ ਅਸੀਸ, ਗੁਰ ਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਵੱਡਿਆਂ ਭਾਗਾਂ ਵਾਲਿਆਂ ਰੱਬ ਦੇ ਪਿਆਰਿਆਂ ਦੀ ਸੰਗਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਗਤ। ਰੱਬ ਵਿੱਚ, ਉਸ ਪਰਮਾਤਮਾ ਵਿੱਚ ਤੇ ਮਹਾਂਪੁਰਖਾਂ ਦੇ ਵਿੱਚ ਰੱਤਾ ਜਿੰਨਾ ਵੀ ਫਰਕ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਯਾਦ ਰੱਖਿਓ, ਜਿਨ੍ਹਾਂ ਨੂੰ ਮਹਾਂਪੁਰਖਾਂ ਦੀ ਸੰਗਤ ਮਿਲੀ, ਸੰਗਤ ਮਿਲੀ, ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਹਰ ਜਨ ਹਰ ਅੰਤਰ ਨਹੀਂ। ਇਹ ਗੱਲ ਪੱਲੇ ਬੰਨਿਓ ਗੁਰਮੁਖ ਪਿਆਰਿਓ।
ਜਿਹੜੇ ਮਹਾਂਪੁਰਖਾਂ ਨੇ ਸਵਾਸ ਸਵਾਸ ਬੰਦਗੀ ਕਰਕੇ, ਜਿਵੇਂ ਸ਼੍ਰੀਮਾਨ ਸੰਤ ਬਾਬਾ ਦਲੇਰ ਸਿੰਘ ਜੀ, ਸ਼੍ਰੀਮਾਨ ਸੰਤ ਮੋਨੀ ਜੀ ਮਹਾਂਪੁਰਖ, ਇੰਨੀ ਬੰਦਗੀ ਕੀਤੀ, ਇੰਨਾ ਨਾਮ ਜਪਿਆ ਤੇ ਪ੍ਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਏ। ਗੱਜ ਕੇ ਆਖੋ ਸਤਨਾਮ। ਐਵੇਂ ਨਹੀਂ ਮੇਲੇ ਲੱਗਦੇ, ਐਵੇਂ ਨਹੀਂ ਬਰਸੀਆਂ ਮਨਾਈਆਂ ਜਾਂਦੀਆਂ, ਐਵੇਂ ਨਹੀਂ ਸਾਧੂਆਂ ਨੂੰ ਮੱਥੇ ਟੇਕੇ ਜਾਂਦੇ। ਸਾਧ ਸੰਗਤ ਜੀ, ਸਾਧੂ ਦੀ ਕਮਾਈ ਦੱਸਦੀ, ਸਾਧੂ ਦਾ ਨਾਮ ਜਪਿਆ ਦੱਸਦਾ। ਧੰਨ ਹਨ ਮਹਾਂਪੁਰਖ। ਮੈਂ ਕਹਿਣਾ ਹੁੰਨਾ, ਤੁਸੀਂ ਯਾਦ ਰੱਖਿਓ ਇੱਕ ਗੱਲ, ਜਿਨ੍ਹਾਂ ਜਿਨ੍ਹਾਂ ਨੇ ਸ਼੍ਰੀਮਾਨ ਸੰਤ ਬਾਬਾ ਦਲੇਰ ਸਿੰਘ ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਗੁਰਸਿੱਖੋ, ਜਿਵੇਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਜਾਂਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਜਾਂਦੇ ਹਾਂ, ਸ੍ਰੀ ਕੇਸਗੜ੍ਹ ਸਾਹਿਬ ਜਾਂਦੇ ਹਾਂ, ਸ੍ਰੀ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਗੁਰਮੁਖੋ, ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਦਸ ਗੁਣਾ ਵੱਧ ਫਲ ਮਿਲਦਾ। ਗੱਜ ਕੇ ਆਖੋ ਸਤਨਾਮ। ਤੇ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾਏ, ਕਹਿੰਦੇ ਇੱਕ ਗੱਲ ਹੋਰ ਯਾਦ ਰੱਖਿਓ, ਕਹਿੰਦੇ ਜਦੋਂ ਸਾਡੇ ਸਿੱਖਾਂ ਦੇ ਸਥਾਨਾਂ ਤੇ ਜਾ ਕੇ, ਸਾਡੇ ਪਿਆਰੇ ਮਹਾਂਪੁਰਖਾਂ ਦੇ ਸਥਾਨਾਂ ਤੇ ਜਾ ਕੇ ਸੇਵਾ ਕਰਦੇ ਆ ਤੇ ਬਾਣੀ ਪੜ੍ਹਦੇ ਆ ਨਾ, ਕਹਿੰਦੇ ਇੱਕ ਗੱਲ ਪੱਲੇ ਬੰਨ੍ਹ ਲਿਓ, ਕਹਿੰਦੇ ਵੀਹ ਗੁਣਾ ਫਲ ਮਿਲਦਾ। ਕਹਿੰਦੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਬੈਠੇ ਆ ਨਾ, ਤੇ ਸਾਧ ਸੰਗਤ ਜੀ, ਇੰਨਾ ਨਾਮ ਜਪਿਆ, ਇੰਨੀ ਭਗਤੀ ਕੀਤੀ।
ਉਹ ਹਰੀ ਦੇ ਸੇਵਕ ਜੋ ਵਾਹਿਗੁਰੂ ਨੂੰ ਪਾ ਗਏ, ਤਿਨ ਕੀ ਕਥਾ ਨਿਰਾਲੀ ਰੇ, ਉਹਨਾਂ ਦੀ ਤਾਂ ਗੱਲ ਹੀ ਵੱਖਰੀ ਹੈ, ਨਿਰਾਲੀ ਹੈ। ਆਵਹਿ ਨਾ ਜਾਹੇ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ, ਉਹ ਤਾਂ ਸਦਾ ਹੀ ਹਾਜ਼ਰ ਹਨ, ਉਹ ਕਦੀ ਮਰਦੇ ਨਹੀਂ ਹਨ। ਉਹ ਆਪਣੇ ਪਿਆਰਿਆਂ ਦੇ ਰਾਹੀਂ, ਬਾਬਾ ਗੁਰਚਰਨ ਸਿੰਘ ਜੀ ਦੇ ਰਾਹੀਂ ਉਸੇ ਤਰ੍ਹਾਂ ਨਾਮ ਬਾਣੀ ਦਾ ਪ੍ਰਚਾਰ ਕਰ ਰਹੇ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜ। ਜਿਵੇਂ ਆਪਾਂ ਸਰਵਣ ਕੀਤਾ ਹੈ, ਨਿਰਮਲ ਪੇਖ ਧੰਨ ਧੰਨ ਪਿਆਰੇ ਭਾਈ ਦਇਆ ਸਿੰਘ ਜੀ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਦਾ ਬਚਨ ਸੀ ਕਿ ਮੇਰੇ ਵਿੱਚ ਤੁਹਾਡੇ ਵਿੱਚ ਕੋਈ ਭੇਦ ਨਹੀਂ ਹੈ, ਤੁਸੀਂ ਮੇਰਾ ਹੀ ਸਰੂਪ ਹੋ। ਉਹਨਾਂ ਤੋਂ ਅੱਗੇ ਇਹ ਨਿਰਮਲ ਪੇਖ ਚੱਲਿਆ ਹੈ ਜੋ ਬਹੁਤ ਵੱਡੇ ਪੱਧਰ ਦੇ ਵਿੱਚ ਸੰਸਾਰ ਅੰਦਰ ਸ਼ੁਰੂ ਤੋਂ ਲੈ ਕਰਕੇ ਜਦੋਂ ਪੰਥ ਤੇ ਸੰਕਟ ਦਾ ਸਮਾਂ ਸੀ ਉਦੋਂ ਵੀ, ਗੁਰਬਾਣੀ ਦੀ ਸੰਥਿਆ, ਗੁਰਮਤਿ ਦੀ ਵਿੱਦਿਆ ਪੜ੍ਹਾਉਣੀ, ਹੁਣ ਵੀ ਉਸੇ ਤਰ੍ਹਾਂ ਹੀ ਨਿਰਮਲੇ ਮਹਾਂਪੁਰਖਾਂ ਦੇ ਸਥਾਨਾਂ ਤੇ ਵਿੱਦਿਆ ਪੜ੍ਹਾਈ ਜਾ ਰਹੀ ਹੈ। ਚੰਗੇ ਚੰਗੇ ਉੱਚ ਕੋਟੀ ਦੇ ਵਿਦਵਾਨ, ਜਿਵੇਂ ਆਪ ਜੀ ਹੁਣੇ ਡਾਕਟਰ ਸੰਤ ਸੁਖਵੰਤ ਸਿੰਘ ਜੀ ਪਾਸੋਂ ਸਰਵਣ ਕਰ ਰਹੇ ਸੀ, ਇਹ ਸਾਡੇ ਬਹੁਤ ਹੀ ਪਿਆਰੇ ਵਿੱਦਿਆ ਮਾਰਤੰਡ ਸੰਤ ਬਾਬਾ ਤੇਜਾ ਸਿੰਘ ਜੀ ਇਹਨਾਂ ਦੇ ਵਿਦਿਆਰਥੀ ਹਨ। ਇਹਨਾਂ ਮਹਾਂਪੁਰਖਾਂ ਨੇ ਬਹੁਤ ਵਿਦਿਆਰਥੀ ਤਿਆਰ ਕੀਤੇ ਹਨ। ਸੰਤ ਬਾਬਾ ਰਾਮ ਸਿੰਘ ਜੀ ਸਿੰਗੜੇ ਵਾਲੇ, ਉਹਨਾਂ ਦੇ ਸਥਾਨ ਤੇ ਜੋ ਜੜੋਤਰੇ ਨੂੰ ਓਏ ਹੰਕਾਰ ਸੜੰਦੇ, ਓਏ ਵਿਚਾਰੇ ਕਿਆ ਕਰੇ ਜਬ ਭਾਗ ਤੋ ਮੰਦੇ। ਉਹਨਾਂ ਗੁਣਾਂ ਨੂੰ ਚਾਹੁੰਦੇ ਹਨ, ਪਰ ਉਹਨਾਂ ਦੀ ਕਰਨੀ ਵੈਸੀ ਨਹੀਂ ਹੈ। ਸੋ ਸਤਿਗੁਰੂ ਜੀ ਰਹਿਮਤ ਕਰਨ ਖਾਲਸਾ ਪੰਥ ਦਾ, ਕਿਉਂਕਿ ਲੋ ਵੀ ਖਾਲਸਾ ਪੰਥ ਹੀ ਨਿਰਭਰ ਦਾ ਪਿਆਰ ਹੈ ਸ਼ੁਰੂ ਤੋਂ ਲੈ ਕੇ। ਇਹ ਪਿਆਰ ਸੰਤ ਬਾਬਾ ਜਗਦੇਵ ਸਿੰਘ ਜੀ ਮੋਨੀ ਟੂਟੋ ਮਜਾਰੇ ਵਾਲੇ ਉਹਨਾਂ ਦੇ ਦੁਆਰਾ ਪੱਕਾ ਹੋਇਆ। ਉਦੋਂ ਅਜੇ ਬਹੁਤ ਛੋਟੇ ਸਨ ਤੇ ਮਹਾਂਪੁਰਖ ਕੁਝ ਹੀ ਸਮਾਂ ਪਹਿਲਾਂ ਸਰੀਰ ਤਿਆਗ ਗਏ ਸਨ ਮੋਨੀ ਜੀ। ਉਦੋਂ ਤੋਂ ਲੈ ਕੇ ਫਿਰ ਜਗਦੇਵ ਸਿੰਘ ਜੀ ਮਹਾਂਪੁਰਖ ਮੋਨੀ ਜੀ ਦੇ ਨਾਲ ਇੱਥੇ ਆਉਣਾ, ਉਹਨਾਂ ਦਾ ਸਥਾਨ ਤੇ ਤਾਂ ਹਰ ਸਾਲ ਜਾਣਾ, ਉਹ ਪਿਆਰ ਉਸੇ ਤਰ੍ਹਾਂ ਹੀ ਇਹ ਨਿਭਾ ਰਹੇ ਹਨ। ਇਹਨਾਂ ਦੇ ਜੋ ਪਰਮ ਸ਼ਿਸ਼ਯ ਹਨ ਸੰਤ ਗੁਰਲਾਲ ਸਿੰਘ ਜੀ, ਬਹੁਤ ਪਿਆਰੇ, ਉਦੋਂ ਬਹੁਤ ਛੋਟੇ ਸਨ ਜਦੋਂ ਦਾਸ ਸ਼ੁਰੂ ਤੋਂ ਆਉਂਦਾ ਸੀ ਇੱਥੇ। ਹੁਣ ਸਤਿਗੁਰੂ ਦੀ ਰਹਿਮਤ ਹੈ, ਅੱਗੇ ਬਹੁਤ ਵੱਡਾ ਪ੍ਰਚਾਰ ਪ੍ਰਸਾਰ ਟੂਟੋ ਮਜਾਰੇ ਜੋ ਸੰਤ ਮੱਖਣ ਸਿੰਘ ਜੀ ਨੂੰ ਉੱਥੋਂ ਦੀ ਸੇਵਾ ਮਿਲੀ ਤੇ ਵੱਡੇ ਪੱਧਰ ਤੇ ਸਾਰੀਆਂ ਜ਼ਿੰਮੇਵਾਰੀਆਂ ਸੰਤ ਬਾਬਾ ਬਲਵੀਰ ਸਿੰਘ ਜੀ ਸ਼ਾਸਤਰੀ ਜੀ ਉਹ ਸਾਰੀਆਂ ਨਿਭਾ ਰਹੇ ਹਨ। ਸਤਿਗੁਰੂ ਜੀ ਰਹਿਮਤ ਕਰਨ, ਇਤਨੇ ਸ਼ਬਦ ਪ੍ਰਵਾਨ ਕਰ ਲੈਣੇ। ਸਾਰੇ ਮਹਾਂਪੁਰਖਾਂ ਦਾ ਧੰਨਵਾਦ ਹੈ, ਸਾਰੇ ਮਹਾਂਪੁਰਖਾਂ ਦਾ ਸਤਿਕਾਰ ਹੈ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਸਾਰੇ ਮਹਾਂਪੁਰਖਾਂ ਦੇ ਨਾਮ ਨਹੀਂ ਲਏ ਜਾਣੇ, ਇਸ ਕਰਕੇ ਖਿਮਾ ਕਰਨੀ।
ਤਾਂ ਕੇ ਪਾਛੇ ਜੀਵਣਾ ਧ੍ਰਿਗ ਜੀਵਨ ਸੰਸਾਰ। ਜਿਸ ਪਿਆਰੇ ਸਿਉ ਨੇਹੁ ਤਾਂ ਕੇ ਪਾਛੇ ਜੀਵਣਾ। ਮੈਨੂੰ ਯਾਦ ਆ ਰਿਹਾ ਸੀ ਕਿ ਜਦੋਂ ਮੋਨੀ ਜੀ ਕਾਫੀ ਬਿਮਾਰ ਸਨ ਤੇ ਇੱਥੇ ਤਖਤਪੋਸ਼ ਲੱਗਾ ਹੋਇਆ ਸੀ, ਉਦੋਂ ਗੁਰਦੇਵ ਪਿਤਾ ਜੀ ਬ੍ਰਹਮਲੀਨ ਹੋ ਗਏ ਸਨ। ਕੋਈ ਸੰਗਤ ਦੇ ਨਾਲ ਜਦੋਂ ਮੈਂ ਇੱਥੇ ਆਇਆ, ਕਿਉਂਕਿ ਕਾਫੀ ਲੰਮਾ ਸਮਾਂ ਮੈਂ ਇੱਥੇ ਰਿਹਾ, ਮੋਨੀ ਜੀ ਦੇ ਨਾਲ ਬਡਾਲੇ ਤੋਂ ਜਿਉਂ ਮੈਂ ਆਇਆ ਤਿਉਂ ਮੈਂ ਇੱਥੇ ਰਿਹਾ। ਇੱਥੋਂ ਫਿਰ ਮਾਂ ਜਦੋਂ ਮੋਨੀ ਜੀ ਨੂੰ ਨਮਸਕਾਰ ਕੀਤੀ, ਬਹੁਤ ਜ਼ਿਆਦਾ ਬੈਰਾਗੀ ਸੀਗੇ, ਬਿਲਕੁਲ ਅੰਦਰੋਂ ਬੈਰਾਗ ਨਾਲ ਭਰੇ ਹੋਏ। ਨਮਸਕਾਰ ਕਰਕੇ ਹੱਥ ਜੋੜ ਕੇ ਮੈਂ ਪੁੱਛਿਆ, ਮੋਨੀ ਜੀ ਆਪ ਜੀ ਦਾ ਕੀ ਹਾਲ ਹੈ? ਮੈਨੂੰ ਕਹਿਣ ਲੱਗੇ, ਹਾਲ ਹੁਣ ਕੀ ਹੋਣਾ ਹੈ, ਮਹਾਰਾਜ ਜੀ ਤੋਂ ਬਿਨਾਂ ਸਾਡਾ ਜੀਵਨ ਕਾਹਦਾ ਹੈ? ਸਰੀਰ ਦਾ ਵਿਛੋੜਾ। ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਏ ਨੇ, ਤੇ ਪਾਤਸ਼ਾਹ ਜੀ ਨੂੰ ਜਦੋਂ ਮਾਈ ਭਰਾਈ ਜੀ ਦੇ ਚੁਬਾਰੇ ਵਿੱਚ ਸਤਿਗੁਰੂ ਜੀ ਜਾ ਕੇ ਚੌਂਕੜਾ ਮਾਰ ਕੇ ਅੰਤਰ ਧਿਆਨ ਹੋ ਗਏ, ਨੇਤਰ ਵੀ ਨਾ ਖੁੱਲੇ। ਮੋਨੀ ਜੀ ਕਹਿਣ ਲੱਗੇ, ਬਸ ਹੁਣ ਮਨ ਨਹੀਂ ਲੱਗਦਾ। ਕਹਿੰਦਿਆਂ ਕਹਿੰਦਿਆਂ ਇੱਕਦਮ ਭੁੱਬਾਂ ਮਾਰ ਕੇ ਬੈਰਾਗੀ ਹੋ ਗਏ। ਕਹਿਣ ਲੱਗੇ, ਉਹਨਾਂ ਤੋਂ ਬਿਨਾਂ ਸਾਡਾ ਕਾਹਦਾ ਜੀਵਨ। ਕਿੰਨਾ ਚਿਰ ਕੋਈ ਬੋਲ ਹੀ ਨਹੀਂ ਬੋਲਿਆ ਗਿਆ ਉਹਨਾਂ ਪਾਸ। ਜਿਸ ਪਿਆਰੇ ਸਿਉ ਨੇਹੁ ਤਾਂ ਕੇ ਪਾਛੇ ਜੀਵਣਾ, ਧ੍ਰਿਗ ਜੀਵਨ ਸੰਸਾਰ। ਮਹਾਰਾਜ ਜੀ ਦੇ ਨਾਲ ਉਹਨਾਂ ਦਾ ਪਿਆਰ, ਜਦੋਂ ਕਿਤੇ ਮਹਾਰਾਜ ਜੀ ਦੇ ਬਸਤਰ ਅਸੀਂ ਕੱਢਣੇ, ਧੁੱਪ ਲਵਾਉਣੀ, ਉਹਨਾਂ ਬਸਤਰਾਂ ਨੂੰ ਦੇਖ ਦੇਖ ਕੇ ਬੈਰਾਗੀ ਹੋ ਜਾਣਾ, ਕਹਿਣਾ ਇਹ ਮੇਰੇ ਗੁਰਦੇਵ ਪਿਤਾ ਜੀ ਦੇ ਬਸਤਰ ਹਨ। ਗੁਰਬਾਣੀ ਦੀ ਇੱਕ ਪੰਕਤੀ ਹੈ, ਧੰਨ ਪਿਰ ਇਹ ਨਾ ਆਖੀਐ ਪਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ।